ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਲੋਕ ਕਹਿੰਦੇ ਹਨ ਕਿ ਸਾਡਾ ਸਰੀਰ ਹਰ ਵੇਲੇ ਢਿੱਲਾ ਮੱਠਾ ਰਹਿੰਦਾ ਹੈ ਸਾਡੇ ਸਰੀਰ ਨੂੰ ਪਾੜ ਕਰਦੇ ਸਮੇਂ ਬਹੁਤ ਹੀ ਆਲਸ ਤੇ ਦਲੇਦਰ ਪੈ ਜਾਂਦਾ ਹੈ ਜਿਸ ਦੇ ਕਾਰਨ ਨਾ ਤਾਂ ਅਸੀਂ ਪਾੜ ਕਰ ਪਾਉਂਦੇ ਹਾਂ ਤੇ ਜੇਕਰ ਅਸੀਂ ਕਰਨ ਲਈ ਬੈਠ ਵੀ ਜਾਂਦੇ ਹਾਂ ਤੇ ਆਲਸ ਤੇ ਕਰਕੇ ਸਾਨੂੰ ਵਿੱਚ ਇਹ ਛੜਨਾ ਪੈਂਦਾ ਹੈ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਜੀ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਸੰਗਤ ਜੀ ਅੱਜ ਕੱਲ ਲੋਕਾਂ ਦਾ ਬਹੁਤ ਹੀ ਇਹ ਸਵਾਲ ਹੁੰਦਾ ਹੈ ਕਿ ਸਾਡਾ ਸਰੀਰ ਹਰ ਵੇਲੇ ਢਿੱਲਾ ਮੱਠਾ ਰਹਿੰਦਾ ਹੈ ਸਰੀਰ ਨੂੰ ਆਲਸ ਪਿਆ ਰਹਿੰਦਾ ਹੈ ਕਿਸੇ ਵੀ ਕੰਮ ਕਰਨ ਨੂੰ ਸਾਡਾ ਮਨ ਨਹੀਂ ਕਰਦਾ ਕਈਆਂ ਦੇ ਨਾਲ ਤਾਂ ਇਸ ਤਰ੍ਹਾਂ ਹੁੰਦਾ ਹੈ ਉਹਨਾਂ ਦੇ ਸਰੀਰ ਨੂੰ ਕੋਈ ਨਾ ਕੋਈ ਦੁੱਖ ਰੋਗ ਲੱਗਾ ਹੁੰਦਾ ਹੈ ਤੇ ਕਈਆਂ ਨੂੰ ਤਾਂ ਬਿਨਾਂ ਦੁੱਖ ਰੋਗ ਦੇ ਹੀ ਆਲਸ ਦਲੇਦਰ ਘੇਰੀ ਰੱਖਦਾ ਹੈ ਅਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਵੀ ਆਉਂਦੇ ਹਨ ਤੇ ਸਾਡੇ ਸਰੀਰ ਨੂੰ ਕੀ ਹੋ ਰਿਹਾ ਹੈ ਕਿਸੇ ਨੇ ਕੁਝ ਕਰਤਾ ਨਹੀਂ ਦਿੱਤਾ ਅੱਜ ਦੀ ਵੀਡੀਓ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਹੈ ਸੰਗਤ ਜੀ ਵੀਡੀਓ ਨੂੰ ਪੂਰਾ ਅੰਤ ਤੱਕ ਜਰੂਰ ਸੁਣਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਜ਼ਰੂਰ ਦਿਆ ਕਰੋ ਸਾਧ ਸੰਗਤ ਜੀ ਜਿਨ੍ਹਾਂ ਦਾ ਵੀ ਸਰੀਰ ਆਲਸੀ ਰਹਿੰਦਾ ਹੈ ਉਹਨਾਂ ਨੂੰ ਸੁਸਤੀ ਰਹਿੰਦੀ ਹੈ ਜਾਂ ਢਿੱਲਾ ਮੱਠਾ ਰਹਿੰਦਾ ਹੈ ਉਹ ਮਹਾਪੁਰਖਾਂ ਨੇ ਦੱਸੀ ਹੋਈ ਇਸ ਜੋਗਤ ਨੂੰ ਜੇਕਰ ਅਪਣਾਉਂਦੇ ਹਨ ਤਾਂ ਵੇਖ ਲੈਣਾ ਕਿ ਉਹਨਾਂ ਦਾ ਸਾਰਾ ਹੀ ਆਲਸ ਦਲੇਦਰ ਦੂਰ ਹੋ ਜਾਵੇਗਾ ਜੇਕਰ ਸਰੀਰ ਨੂੰ ਕੋਈ ਰੋਗ ਲੰਗਾ ਹੈ ਉਹ ਵੀ ਠੀਕ ਹੋ ਜਾਵੇਗਾ ਮਹਾਪੁਰਖ ਜੀ ਇਥੋਂ ਤੱਕ ਕਹਿੰਦੇ ਹਨ ਕਿ ਭਾਵੇਂ ਦੁੱਖ ਰੋਗ ਜਿੰਨਾ ਵੀ ਵੱਡਾ ਹੋਵੇ ਮਨ ਦਾ ਦੁੱਖ ਨਹੀਂ ਹੋਣਾ ਚਾਹੀਦਾ ਇਸ ᔪਗਤੀ ਦੇ ਨਾਲ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ ਮਨ ਦੇ ਦੁੱਖ ਦੂਰ ਹੁੰਦੇ ਹਨ ਜਿਵੇਂ ਹਰ ਵੇਲੇ ਚਿੰਤਾ ਲੱਗੀ ਰਹਿਣੀ ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰਦਾ ਹੈ ਪਰ ਨਹੀਂ ਫਿਰ ਵੀ ਵਾਰ-ਵਾਰ ਸਾਡੇ ਮਨ ਦੇ ਉੱਤੇ ਕੋਈ ਨਾ ਕੋਈ ਚਿੰਤਾ ਬੋਝ ਬਣਿਆ ਹੀ ਰਹਿੰਦਾ ਹੈ ਤਾਂ ਇਹ ਮਨ ਦੇ ਰੋਗ ਹੁੰਦੇ ਹਨ ਸਾਧ ਸੰਗਤ ਜੀ ਇਹ ਸਾਰੇ ਹੀ ਰੋਗਾਂ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ ਹੈ। ਮਹਾਪੁਰਖਾਂ ਦੀ ਦੱਸੀ ਹੋਈ ਇਸ ਜੁਗਤ ਦੇ ਅਨੁਸਾਰ ਇਸ ਕਰਕੇ ਵੀਡੀਓ ਨੂੰ ਸੰਗਤ ਜੀ ਅੰਤ ਤੱਕ ਜਰੂਰ ਸੁਣਨਾ। ਸਾਧ ਸੰਗਤ ਜੀ ਇੱਕ ਵਾਰ ਦੀ ਗੱਲ ਹੈ ਕਿ ਬਾਬਾ ਨਨਤ ਸਿੰਘ ਜੀ ਦੇ دیਵਾਨ ਲੱਗੇ ਹੋਏ ਸਨ। ਕੀਰਤਨੀਆਂ ਕੀਰਤਨ ਕਰ ਰਹੇ ਸਨ। ਕਹਿੰਦੇ ਕਿ ਸਮਾਪਤੀ ਤੋਂ ਬਾਅਦ ਸੰਗਤ ਆਪੋ ਆਪਣੇ ਘਰੇ ਚਲੀ ਗਈ। ਇੱਕ ਕੀਰਤਨੀਆ ਸੇਵਾਦਾਰ ਨੂੰ ਕਹਿਣ ਲੱਗਾ ਕਿ ਮੈਂ ਬਾਬਾ ਜੀ ਦੇ ਨਾਲ ਕਿ ਮੈਨੂੰ ਬਾਬਾ ਜੀ ਦੇ ਨਾਲ ਮਿਲਾ ਦਿਓ ਤੇ ਸੇਵਾਦਾਰ ਨੇ ਬਾਬਾ ਜੀ ਨੂੰ ਪੁੱਛਿਆ ਕਿ ਤੁਹਾਨੂੰ ਇੱਕ ਕੀਰਤਨੀਆ ਮਿਲਣਾ ਚਾਹੁੰਦਾ ਹੈ ਤੇ ਬਾਬਾ ਜੀ ਨੇ ਕਿਹਾ ਕਿ ਉਹਨਾਂ ਨੂੰ ਅੰਦਰ ਭੇਜੋ ਕਹਿੰਦੇ ਉਹ ਕੀਰਤਨੀਆ ਆਇਆ ਤੇ ਬਾਬਾ ਜੀ ਦੇ ਕੋਲ ਚਲਾ ਗਿਆ ਤੇ ਜਾ ਕੇ ਬੇਨਤੀ ਕੀਤੀ ਬਾਬਾ ਜੀ ਮੇਰੇ ਘਰ ਦੇ ਵਿੱਚ ਪੂਤਾਂ ਪ੍ਰੇਤਾਂ ਦਾ ਸਾਆ ਹੈ ਮੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਹੋਇਆ ਹੈ ਮੇਰੀ ਪਤਨੀ ਬਿਮਾਰ ਰਹਿੰਦੀ ਹੈ ਕਹਿੰਦੇ ਕਿ ਬਾਬਾ ਜੀ ਨੇ ਉਸ ਕੀਤਨੀਆਂ ਦੇ ਮੋਹ ਜਦੋਂ ਇਹ ਗੱਲਾਂ ਸੁਣੀਆਂ ਤਾਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ ਭਲਿਆ ਹੋਵੇ ਤੂੰ ਗੁਰੂ ਦਾ ਸਿੱਖ ਇਹ ਗੱਲਾਂ ਕਿੱਦਾਂ ਨਹੀਂ ਕਰ ਦਿੱਤੀਆਂ ਹਨ ਕਿਉਂਕਿ ਨਾਮ ਜਪਣ ਵਾਲੇ ਬੰਦੇ ਦੇ ਘਰ ਦੇ ਵਿੱਚ ਕੂੜੇ ਵਾਲੇ ਡੱਬੇ ਦੇ ਵਿੱਚ ਵੀ ਇੰਨਾਂ ਚੀਜ਼ਾਂ ਨੂੰ ਕਦੇ ਥਾਂ ਨਹੀਂ ਮਿਲਦੀ ਜਿਹੜੀ ਗੱਲ ਤੂੰ ਮੈਨੂੰ ਕਹਿ ਰਿਹਾ ਹੈ ਕਿ ਤੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ ਪੂਤ ਪ੍ਰੇਤ ਦਾ ਸਾਇਆ ਹੈ ਤਾਂ ਕਹਿੰਦੇ ਉਸ ਕੀਰਤਨੀਆਂ ਨੇ ਸਾਰੀ ਗੱਲਬਾਤ ਸਮਝਾਈ ਕਿ ਨਹੀਂ ਬਾਬਾ ਜੀ ਮੈਂ ਤੁਹਾਨੂੰ ਸੱਚ ਕਹਿ ਰਿਹਾ ਹਾਂ ਮੇਰੀ ਪਤਨੀ ਦੇ ਉੱਪਰ ਇੱਕ ਦਮ ਉਹ ਬਿਮਾਰ ਹੋ ਜਾਂਦੀ ਹੈ ਇੰਜ ਲੱਗਦਾ ਹੈ ਜਿਵੇਂ ਉਸ ਨੂੰ ਕਿਸੇ ਚੀਜ਼ ਨੇ ਘੇਰ ਲਿਆ ਹੈ ਤਾਂ ਬਾਬਾ ਜੀ ਕਹਿਣ ਲੱਗੇ ਕਿ ਭਲਿਆ ਪੁਰਖਾ ਤੇਰਾ ਨਿਤਨੇਮ ਕਿੰਨਾ ਹੈ ਤਾਂ ਕਹਿੰਦੇ ਉਹ ਕੀਰਤਨ ਨੇ ਨੀਵੇਂ ਪਾ ਕੇ ਕਿਹਾ ਬਾਬਾ ਜੀ ਮੇਰਾ ਨਿਤਨੇਮ ਪੱਕਾ ਨਹੀਂ ਹੈ। ਬਾਬਾ ਜੀ ਕਹਿੰਦੇ ਪਤਨੀ ਤੇਰੀ ਤਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੀ ਹੋਵੇਗੀ। ਕਹਿੰਦੇ ਉਹ ਕੀਰਤਨੀਆ ਕਹਿਣ ਲੱਗਾ ਕਿ ਬਾਬਾ ਜੀ ਉਹ ਪੜ੍ਹ ਤਾਂ ਜ਼ਰੂਰ ਲੈਂਦੀ ਹੈ। ਪਾਠ ਵੀ ਕਰ ਲੈਂਦੀ ਹੈ। ਪਰ ਕਦੇ-ਕਦੇ ਕਰਦੀ ਹੈ, ਰੋਜ਼ ਨਹੀਂ। ਉਸ ਦਾ ਕੋਈ ਨਿਤਨੇਮ ਪੱਕਾ ਨਹੀਂ ਹੈ। ਤਾਂ ਕਹਿੰਦੇ ਕਿ ਬਾਬਾ ਜੀ ਨੇ ਤਾੜਨਾ ਕੀਤਾ ਕਿ ਅੰਮ੍ਰਿਤ ਵੇਲਾ ਸੰਭਾਲੋ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਬਾਬਾ ਜੀ ਨੇ ਉਸ ਕੀਰਤਨੀਏ ਨੂੰ ਕਿਹਾ ਕਿ ਭਲਿਆ ਤੂੰ ਵੀ ਅੰਮ੍ਰਿਤ ਵੇਲੇ ਉੱਠ ਕੇ ਪਤਨੀ ਨੂੰ ਉਠਾਉਣਾ ਹੈ ਦੋਵੇਂ ਜਾਣੇ ਟਿਕ ਕੇ ਨਾਮ ਸਿਮਰਨ ਕਰਿਆ ਕਰੋ ਤਾਂ ਦੇਖਣਾ ਸਭ ਕੁਝ ਠੀਕ ਹੋ ਜਾਵੇਗਾ ਤੇਰੀ ਪਤਨੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਜੋ ਵੀ ਤੇਰੇ ਮਨ ਦੇ ਸ਼ੰਕੇ ਹਨ ਉਹ ਵੀ ਦੂਰ ਹੋ ਜਾਣਗੇ ਤਾਂ ਤੁਹਾਡੇ ਘਰ ਦੇ ਵਿੱਚ ਦੁੱਖ ਦਿਲਦਰ ਜਿਹੜਾ ਵੀ ਹੈ ਉਹ ਸਭ ਦੂਰ ਹੋ ਜਾਵੇਗਾ ਜੇ ਘਰ ਦੇ ਵਿੱਚ ਸੁਖ ਸ਼ਾਂਤੀ ਚਾਹੀਦੀ ਹੈ ਤਾਂ ਫਿਰ ਅਮਰਤ ਵੇਲੇ ਉੱਠ ਕੇ ਨਾਮ ਜਪੋ ਤਾਂ ਕਹਿੰਦੇ ਉਹ ਕੀਰਤਨੀਆਂ ਨੇ ਸਤਿ ਵਚਨ ਕਿਹਾ ਬਾਬਾ ਜੀ ਨੇ ਨਾਲ ਇੱਕ ਗੱਲ ਹੋਰ ਸਮਝਾਈ ਬਾਬਾ ਜੀ ਕਹਿਣ ਲੱਗੇ ਕਿ ਸਵੇਰੇ ਉੱਠ ਕੇ ਜਦੋਂ ਨਾਮ ਜਪਣਾ ਹੈ ਗੁਰਬਾਣੀ ਦਾ ਪਾਠ ਕਰਨਾ ਹੈ ਗੁਰੂ ਸਾਹਿਬ ਦੀ ਤਾਬਿਆ ਤੇ ਬੈਠ ਕੇ ਹੱਥ ਤੋ ਕੇ ਇਕੱਲੇ ਇਕੱਲੇ ਆਂਗ ਨੂੰ ਸਾਫ਼ ਕਰਨਾ ਹੈ ਬਾਬਾ ਜੀ ਨੇ ਸਾਰੀ ਜੁਗਤ ਸਮਝਾਈ ਕਿ ਸਾਫ਼ ਕੱਪੜਾ ਲੈਣਾ ਹੈ ਇੱਕ ਸਾਫ਼ ਕੱਪੜੇ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾਉਣਾ ਹੈ ਉਸ ਨੂੰ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਜੀ ਦੇ ਸਾਰੇ ਅੰਗ ਸਾਫ਼ ਕਰਨੇ ਹਨ ਜਦੋਂ ਵੀ ਤੁਸੀਂ ਪਾਠ ਕਰਦੇ ਹੋ ਜਿਸ ਵੀ ਅੰਗ ਨੂੰ ਤੁਸੀਂ ਪਾਠਦੇ ਹੋ ਉਸ ਨੂੰ ਹੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ ਫਿਰ ਉਹ ਕੱਪੜਾ ਇੱਕ ਪਾਣੀ ਦੇ ਵਿੱਚ ਡੋਬੋ ਲੈਣਾ ਹੈ ਉਸ ਨੂੰ ਚੰਗੀ ਤਰ੍ਹਾਂ ਤੁਸੀਂ ਨਿਚੋੜ ਲੈਣਾ ਹੈ ਭਾਵੇਂ ਜਦੋਂ ਤੁਸੀਂ ਗੁਰਬਾਣੀ ਪੜ੍ਹ ਕੇ ਹਟੋ ਅਸ ਤੋਂ ਬਾਅਦ ਅਤੇ ਉਹ ਜਿਹੜਾ ਪਾਣੀ ਹੈ ਉਸ ਨੂੰ ਤੁਸੀਂ ਆਪਣੇ ਘਰ ਵਾਲੀ ਨੂੰ ਸ਼ਿਕਾ ਦੇਣਾ ਹੈ ਤਾਂ ਦੇਖਣਾ ਉਸ ਤੇ ਤਨ ਮਨ ਦੇ ਸਾਰੇ ਰੋਗ ਦੂਰ ਹੋ ਜਾਣਗੇ ਬਾਬਾ ਆਨੰਦ ਸਿੰਘ ਜੀ ਨੇ ਉਸ ਕੀਰਤਨੀਆਂ ਨੂੰ ਸਮਝਾਇਆ ਸਾਰ ਸੰਗਤ ਜੀ ਇੱਕ ਵਾਰ 8ਵੇਂ ਪਾਸ਼ਾ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਆ ਰਹਿਣ ਰਸਤੇ ਦੇ ਵਿੱਚ ਸਭ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ ਇਹ ਇੱਕਦਮ ਕਹਿੰਦੇ ਕਿ ਇੱਕ ਕੋੜੀ ਬੰਦਾ ਜਿਹਦੇ ਸਰੀਰ ਨੂੰ ਕੋੜ ਲੱਗਾ ਹੋਇਆ ਸੀ ਉਹ ਦਰਦ ਦੇ ਨਾਲ ਕੁਲਾਰ ਰਿਹਾ ਸੀ ਬਾਬਾ ਜੀ ਦੇ ਸਾਹਮਣੇ ਆ ਗਿਆ ਉਸਨੇ ਬੇਨਤੀ ਕੀਤੀ ਸਤਗੁਰ ਸੱਚੇ ਪਾਸ਼ਾ ਇਹ ਮੇਰਾ ਰੋਗ ਦੂਰ ਕਰ ਦਿਓ ਮੇਰਾ ਰੋਗ ਕੱਟ ਦਿਓ ਤਾਂ ਅਠਵੇਂ ਪਾਸ਼ਾ ਸੱਚੇ ਪਾਸ਼ਾ ਜੀ ਨੇ ਆਪਣਾ ਰੁਮਾਲ ਝੜਾ ਰੁਮਾਲ ਆਪਣੇ ਹੱਥ ਦੇ ਵਿੱਚ ਹਮੇਸ਼ਾ ਹੀ ਰੱਖਦੇ ਸਨ ਉਹਨਾਂ ਨੇ ਉਸ ਕੋੜੀ ਨੂੰ ਦੇ ਦਿੱਤਾ ਕਹਿੰਦੇ ਉਸ ਰੁਮਾਲ ਨੇ ਗੁਰੂ ਸਾਹਿਬ ਦੇ ਅੰਗ ਦੇ ਨਾਲ ਸ਼ੋਭਾ ਪ੍ਰਾਪਤ ਕੀਤੀ ਸੀ ਇਸ ਕਰਕੇ ਉਸ ਕੋੜੀ ਨੇ ਰੁਮਾਲ ਨੂੰ ਜਿੱਥੇ-ਜਿੱਥੇ ਵੀ ਲਗਾਇਆ ਉਸ ਦਾ ਕੋੜ ਰੋਗ ਦੂਰ ਹੋ ਗਿਆ ਇਸ ਕਰਕੇ ਇਹ ਜੁਗਤ ਆਪਾਂ ਵੀ ਅਪਣਾਉਣੀ ਹੈ ਤਾਂ ਕੋਲ ਜਲ ਰੱਖ ਲੈਣਾ ਹੈ ਨਾਲ-ਨਾਲ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨੇ ਹਨ ਭਾਵੇਂ ਜਪਜੀ ਸਾਹਿਬ ਜੀ ਦਾ ਪਾਠ ਹੀ ਕਰਦੇ ਹਾਂ ਤਾਂ ਵੀ ਪਿਆਰ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਿਆ ਕਰੋ ਅਤੇ ਫਿਰ ਗੁਰਬਾਣੀ ਪੜ੍ਹਨ ਤੋਂ ਬਾਅਦ ਜਿਹੜਾ ਆਪਾਂ ਕੋਲ ਰੱਖਿਆ ਜਲ ਹੈ ਉਸ ਕਪੜੇ ਨੂੰ ਉਸ ਦੇ ਵਿੱਚ ਡੁਬੋ ਕੇ ਨਿਚੋੜ ਲੈਣਾ ਹੈ ਉਸ ਜਲ ਨੂੰ ਫਿਰ ਤੁਸੀਂ ਛਕ ਲੈਣਾ ਹੈ ਤਾਂ ਦੇਖਣਾ ਤੁਹਾਡੇ ਜਨਮਾ ਜਨਮਾਂ ਦੇ ਦੁੱਖ ਰੋਗ ਕੱਟੇ ਜਾਣਗੇ ਤੇ ਇਹਨਾਂ ਪੰਕਤੀਆਂ ਦਾ ਹਰ ਵੇਲੇ ਜਾਪ ਕਰਦੇ ਰਹਿਣਾ ਹੈ ਕਿ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਜਿਸ ਟਿੱਥੇ ਸਭ ਦੁੱਖ ਜਾਏ ਕਿ ਮਹਾਪੁਰਖਾਂ ਨੇ ਕਿੰਨੀ ਵਧੀਆ ਗੱਲ ਸਮਝਾਈ ਹੈ ਸਾਨੂੰ ਇਹ ਯੁਗਤ ਤੁਸੀਂ ਜ਼ਰੂਰ ਅਪਣਾ ਲੈਣੀ। ਭਾਵੇਂ ਕਿ ਕਈ ਲੋਕ ਕੀ ਪਾੜ ਕਰਦੇ ਸਮੇਂ ਕੋਲਜਾਲ ਰੱਖਣ ਲੱਗਿਆਂ ਬੜਾ ਹੀ ਕਿੰਤੂ ਪ੍ਰਿੰਤੂ ਕਰਦੇ ਹਨ। ਪਰ ਆਪਾਂ ਇਹ ਯੁਗਤ ਜ਼ਰੂਰ ਅਪਣਾਉਣੀ ਹੈ ਕਿਉਂਕਿ ਕਮਾਈ ਵਾਲੇ ਮਹਾਪੁਰਖਾਂ ਨੇ ਸਾਨੂੰ ਇਹ ਯੁਗਤ ਸਮਝਾਈ ਹੈ। ਸਾਨੂੰ ਇਸ ਯੁਗਤ ਨੂੰ ਕਰਨ ਦੇ ਲਈ ਕਿਹਾ ਹੈ ਅਤੇ ਕਮਾਈ ਵਾਲੇ ਮਹਾਪੁਰਖਾਂ ਦੀਆਂ ਸਖਤ ਕਮਾਈਆਂ ਤੇ ਸਖਤ ਕਾਲਣ ਹਨ। ਉਨ੍ਹਾਂ ਦੇ ਮੋਹੋਂ ਨਿਕਲੇ ਹੋਏ ਬਚਨ ਇਦਾਂ ਹੀ ਨਹੀਂ ਨਿਕਲ ਜਾਂਦੇ ਉਹਨਾਂ ਨੂੰ ਜੇਕਰ ਕੋਈ ਪਰਮਾਤਮਾ ਦੇ ਉੱਪਰ ਭਰੋਸਾ ਹੈ ਉਹ ਤਾਂ ਹੀ ਦੱਸਦੇ ਹਨ ਮਹਾਪੁਰਖਾਂ ਦੀ ਤਸੀਹ ਹੋਈ ਇਹ ਜੁਗਤ ਆਪਾਂ ਵੀ ਆਪਣੇ ਘਰਾਂ ਦੇ ਵਿੱਚ ਅਪਣਾਈਏ ਸਾਡੇ ਵੀ ਘਰਾਂ ਦੇ ਸਾਰੇ ਆਲਸ ਦਲੇਦਰ ਦੂਰ ਹੋ ਜਾਣਗੇ ਅਤੇ ਮਨ ਦੇ ਵਿੱਚ ਕਦੇ ਵੀ ਕੋਈ ਵਿਅਮ ਪਰਮ ਨਹੀਂ ਟਿਕੇਗਾ ਜੇਕਰ ਸਾਡੇ ਘਰ ਦਾ ਕੋਈ ਵੀ ਜੀ ਅਮਰਤ ਵੇਲੇ ਉੱਠ ਕੇ ਨਾਮ ਜਪ ਰਿਆ ਹੈ ਤਾਂ ਇਦਾਂ ਦੀਆਂ ਚੀਜ਼ਾਂ ਸਾਡੇ ਘਰ ਦੇ ਆਸ-ਪਾਸ ਵੀ ਨਹੀਂ ਫੜਕ ਸਕਦੀਆਂ ਤੇ ਤੁਸੀਂ ਪਾਠ ਜ਼ਰੂਰ ਕਰਨਾ ਆਰੰਭ ਕਰ ਦਿਓ ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਸ਼ੁਰੂ ਕਰੋ ਇਸ ਤੋਂ ਹੀ ਤੁਹਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਜਾਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ